ਕਿਸੇ ਵੀ ਲੋੜਵੰਦ ਪਰਿਵਾਰ ਦਾ ਰਾਸ਼ਨ ਕਾਰਡ ਕੱਟਣ ਨਹੀਂ ਦਿੱਤਾ ਜਾਵੇਗਾ। ਇਹ ਭਰੋਸਾ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਦਿੱਤਾ ਗਿਆ। ਉਹਨਾਂ ਕਿਹਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਪਚਵੰਜਾ ਲੱਖ ਲੋਕਾਂ ਨੂੰ ਮੁਫਤ ਅਨਾਜ ਸਕੀਮ ਤੋਂ ਵਾਂਝਾ ਰੱਖਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਜੋ ਗਰੀਬ ਪਰਿਵਾਰਾਂ ਦੇ ਨਾਲ ਨਾਇਨਸਾਫੀ ਹੈ। ਉਹਨਾਂ ਦੱਸਿਆ ਕਿ ਜੁਲਾਈ ਮਹੀਨੇ ਦੇ ਵਿੱਚ ਹੀ ਤੇਈ ਲੱਖ ਲੋਕਾਂ ਦਾ ਰਾਸ਼ਨ ਬੰਦ ਕਰ ਦਿੱਤਾ ਗਿਆ ਹੈ ਤੇ ਬੱਤੀ ਲੱਖ ਹੋਰ ਲੋਕਾਂ ਦਾ ਰਾਸ਼ਨ ਤੀਹ ਸਤੰਬਰ ਤੋਂ ਬੰਦ ਕਰਨ ਦੀ ਗੱਲ ਆਖੀ ਜਾ ਰਹੀ ਹੈ। ਮੰਤਰੀ ਨੇ ਸਪਸ਼ਟ ਕੀਤਾ ਕਿ ਪੰਜਾਬ ਸਰਕਾਰ ਕਿਸੇ ਵੀ ਪਰਿਵਾਰ ਦਾ ਰਾਸ਼ਨ ਕਾਰਡ ਨਹੀਂ ਕੱਟਣ ਦੇਵੇਗੀ ਅਤੇ ਨਾ ਹੀ ਕਿਸੇ ਦਾ ਚੁੱਲ੍ਹਾ ਠੰਡਾ ਪੈਣ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਕਾਰਡ ਬਾਕੀ ਬਚੇ ਨੇ, ਉਹਨਾਂ ਦੀ ਕੇ ਵਾਈ ਸੀ ਕਰਵਾਈ ਜਾਵੇਗੀ ਤਾਂ ਜੋ ਹਰ ਗਰੀਬ ਪਰਿਵਾਰ ਨੂੰ ਉਸ ਦਾ ਹੱਕ ਮਿਲ ਸਕੇ।
ਸੈਂਟਰ ਦੀ ਸਰਕਾਰ, ਜਿਹਨੂੰ ਬੀਜੇਪੀ ਚਲਾ ਰਹੀ ਹੈ, ਹਮੇਸ਼ਾ ਬਹੁਤ ਵੱਡਾ ਧੱਕਾ ਕਰਦੀ ਆ ਰਹੀ ਹੈ। ਇੱਥੇ ਮੇਰੇ ਕੋਲੇ ਖੇਤੀਬਾੜੀ ਮਹਿਕਮਾ ਹੈ, ਜਿਹੜਾ ਕਿ ਇਸ ਦੇਸ਼ ਨੂੰ ਇਹਦੀ ਜਿਹੜੀ ਬਹੁਤ ਵੱਡੀ ਅਨਾਜ ਦੀ, ਅੰਨ ਦੀ ਲੋੜ ਨੂੰ ਪੂਰਾ ਕਰਕੇ ਦਿੰਦਾ ਹੈ। ਅਸੀਂ ਇੱਕ ਲੱਖ ਅੱਸੀ ਹਜ਼ਾਰ ਮੀਟ੍ਰਿਕ ਟਨ ਤੋਂ ਵੱਧ ਚੌਲਾਂ ਦਾ ਜਿਹੜਾ ਉਹਦੇ ਵਿੱਚ ਯੋਗਦਾਨ ਪਾਉਂਦੇ ਆ। ਇਸੇ ਤਰ੍ਹਾਂ ਇੱਕ ਲੱਖ ਤੀਹ ਲੱਖ ਤੋਂ ਵੱਧ ਮੀਟ੍ਰਿਕ ਟਨ ਕਣਕ ਦਾ। ਔਰ ਕਿਸੇ ਵੇਲੇ ਵੱਡੇ ਚੈਲੰਜ ਸੀ, ਉਹਨੂੰ ਵੀ ਕਬੂਲ ਕੇ ਪੰਜਾਬ ਦੇ ਚਾਹੇ ਵਿਗਿਆਨੀ ਸੀ, ਕਿਸਾਨ ਸੀ, ਪੰਜਾਬ ਪੰਜਾਬ ਦੇ ਮਿਹਨਤੀ ਮਜ਼ਦੂਰ ਸੀ, ਸਾਰੇ ਰਲ ਮਿਲ ਕੇ ਉਸ ਚੈਲੰਜ ਨੂੰ ਕਬੂਲ ਕੇ ਅਸੀਂ ਜਿਹੜੇ ਅਨਾਜ ਦੇ ਭੰਡਾਰ ਭਰ ਦਿੱਤੇ। ਔਰ ਉਹਦੇ ਨਾਲ ਗਰੀਬ ਲੋਕਾਂ ਦੇ ਲਈ ਸਰਕਾਰਾਂ ਦੀਆਂ ਜਿਹੜੀਆਂ ਸਕੀਮਾਂ, ਉਹਦੇ ਵਿੱਚੋਂ ਰਾਸ਼ਨ ਦਿੱਤਾ ਜਾਂਦਾ ਕਿ ਜਿਨ੍ਹਾਂ ਦਾ ਗੁਜ਼ਾਰਾ ਅੱਜ ਦੇ ਸਮੇਂ ਵਿੱਚ ਬਹੁਤ ਔਖਾ ਹੈ। ਇੱਕ ਇੱਕ ਦੋ ਦੋ ਜੀ ਕਮਾਈ ਕਰਦੇ ਆ, ਪੰਜ ਪੰਜ ਚਾਰ ਚਾਰ ਜੀ ਖਾਣ ਵਾਲੇ ਹੈ, ਹੋਰ ਵੀ ਘਰ ਦੀਆਂ ਲੋੜਾਂ ਹੁੰਦੀਆਂ। ਉਹਦੇ ਲਈ ਜਿਹੜੀ ਰਾਸ਼ਨ ਦੀ ਸਕੀਮ ਕਾਫੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਸੀ, ਉਹਦੇ ਵਿੱਚ ਹੁਣ ਅੜਿੱਕੇ ਪਾਏ ਜਾ ਰਹੇ ਆ, ਉਹਨੂੰ ਕੱਟਿਆ ਜਾ ਰਿਹਾ, ਜਿਹੜਾ ਬੜਾ ਹੀ ਮੰਦਭਾਗਾ ਹੈ। ਔਰ ਜਿਸ ਸੂਬੇ ਨੇ ਇਸ ਦੇਸ਼ ਦੇ ਲਈ ਵੱਧ ਤੋਂ ਵੱਧ ਕਰਕੇ ਦਿੱਤਾ ਹੋਵੇ, ਅਸੀਂ ਤਾਂ ਉਹਨਾਂ ਦੇ ਅਨਾਜ ਦੇ ਭੰਡਾਰ ਭਰ ਕੇ ਦਿੱਤੇ ਆ। ਉਹਨਾਂ ਨੂੰ ਦੂਸਰੇ ਦੇਸ਼ਾਂ 'ਚ ਜਿੱਥੇ ਠੂਠਾ ਲੈ ਕੇ ਜਾਂਦੇ ਸੀ, ਉੱਥੋਂ ਮੰਗਣੋਂ ਹਟਾਇਆ। ਔਰ ਇਸ ਦੇਸ਼ ਦੇ ਲਈ ਸਾਡੇ ਸਾਰੇ ਲੋਕ, ਜਿੰਨੀ ਵਫਾਦਾਰੀ ਪੰਜਾਬੀਆਂ ਵਿੱਚ ਹੈ, ਚਾਹੇ ਅਸੀਂ ਸਰਹੱਦਾਂ ਤੇ ਕਦੇ ਵੀ ਕੋਈ ਚੈਲੰਜ ਆਉਂਦਾ, ਅੱਜ ਵੀ ਸਾਡੇ ਨੌਜਵਾਨ ਬੱਚੇ ਆਪਣੀ ਬਲੀ ਦੇ ਕੇ, ਸ਼ਹੀਦੀਆਂ ਦੇ ਕੇ ਇਸ ਦੇਸ਼ ਦੀ ਰੱਖਿਆ ਕਰਦੇ ਤੇ ਦੇਸ਼ ਆਜ਼ਾਦ ਵਿੱਚ ਕਰਾਉਣ ਵਿੱਚ ਵੀ ਤੁਸੀਂ ਸਾਰੇ ਹੀ ਬਹੁਤ ਭਲੀ ਭਾਂਤ ਜਾਣਦੇ ਹੋ ਕਿ ਅੱਸੀ ਪਰਸੈਂਟ ਤੋਂ ਵੱਧ ਲੋਕਾਂ ਨੇ ਉਹਦੇ ਵਿੱਚ ਵੱਡਾ ਯੋਗਦਾਨ ਪਾਇਆ। ਅੱਜ ਉਹ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਜਿਹੜੇ ਕੋਈ ਥੋੜ੍ਹੇ ਜਿਹੇ ਗੁਜ਼ਾਰੇ 'ਚ ਕਿਸੇ ਕੋਲੇ ਕਿੱਲਾ, ਦੋ ਕਿੱਲੇ ਜ਼ਮੀਨ ਹੈ, ਢਾਈ ਕਿੱਲੇ ਜ਼ਮੀਨ ਹੈ, ਢਾਈ ਕਿੱਲੇ ਜ਼ਮੀਨ ਜੇ ਕੋਈ ਬਹੁਤ ਉਪਜਾਊ ਆ ਤਾਂ ਹੋ ਸਕਦਾ ਉਹਨਾਂ ਦੇ ਘਰ ਦਾ ਗੁਜ਼ਾਰਾ ਕੋਈ ਮਾੜਾ ਮੋਟਾ ਚੱਲ ਸਕਦਾ ਹੋਵੇ। ਜ਼ਮੀਨ ਵੀ ਬਹੁਤ ਪ੍ਰਕਾਰ ਦੀ ਹੁੰਦੀ ਹੈ। ਕਈ ਥਾਂ ਤੁਸੀਂ ਦੇਖਿਆ ਸੇਮ ਨਾਲ ਖਰਾਬ ਹੋਈ ਪਈ ਹੈ, ਕਈ ਥਾਂ ਪਾਣੀ ਦੀ ਪਹੁੰਚ ਅਜੇ ਤੱਕ ਉਸ ਤਰ੍ਹਾਂ ਨਹੀਂ ਹੋ ਸਕੀ, ਕਈ ਥਾਵਾਂ ਤੇ ਉਹ ਫਸਲਾਂ ਨੂੰ ਧਰਤੀ ਨੇ ਮੰਨਿਆ ਨਹੀਂ। ਜਿਵੇਂ ਅਸੀਂ ਕਾਟਨ ਦੀ ਖੇਤੀ ਕਰਦੇ ਹਾਂ ਤੇ ਉੱਥੇ ਵੀ ਬਹੁਤ ਮੁਸ਼ਕਲਾਂ ਆ ਜਾਂਦੀਆਂ, ਕਿਸੇ ਵੇਲੇ ਹੋ ਜਾਂਦੀ ਹੈ, ਕਿਸੇ ਵੇਲੇ ਨਹੀਂ, ਤੇ ਉਹਦਾ ਜਿਹੜਾ ਇੰਨਾ ਵਧੀਆ ਮੁਨਾਫੇ ਵਾਲੀ ਫਸਲ ਵਾਂਗੂ ਰਹਿਣ ਵਾਲੀ ਗੱਲ ਨਾ ਰਹੀ, ਤੇ ਉਹ ਜੇ ਕਿਸੇ ਕੋਲ ਦੋ ਕਿੱਲੇ ਜ਼ਮੀਨ ਆ ਉਹ ਕਿਵੇਂ ਗੁਜ਼ਾਰਾ ਕਰ ਸਕਦਾ? ਜਾਂ ਇਸ ਤੋਂ ਵੀ ਕਈ ਹੋਰ ਫਸਲਾਂ, ਗੁਆਰਾ, ਮੂੰਗੀ, ਥੋੜਾ ਮੋਟਾ, ਜਿਨ੍ਹਾਂ ਦੇ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦਾ ਉਤਪਾਦਨ ਥੋੜਾ ਹੁੰਦਾ ਪ੍ਰਤੀ ਕਿੱਲਾ ਤੇ ਉਹਨਾਂ ਨਾਲ ਗੁਜ਼ਾਰਾ, ਉਹ ਸਾਰੇ ਨੂੰ ਇੱਕੋ ਕੈਟਾਗਰੀ ਵਿੱਚ ਲਿਆ ਕੇ ਤੇ ਜਿਵੇਂ ਪਚਵੰਜਾ ਲੱਖ ਲੋਕ ਸਾਡੇ ਇਸ ਰਾਸ਼ਨ ਤੋਂ ਵਾਂਝੇ ਕਰਨ ਦੀ ਵਿਉਂਤਬੰਦੀ ਸਰਕਾਰ ਨੇ ਕਰ ਦਿੱਤੀ ਗਈ ਹੈ। ਕਦੇ ਉਹਦੇ ਵਿੱਚ ਬਹਾਨਾਬਾਜ਼ੀ ਕੀਤੀ ਜਾਂਦੀ ਹੈ ਕਿ ਈ ਕੇ ਵਾਈ ਨਹੀਂ ਹੋਈ, ਕਦੇ ਕੋਈ ਕੁਛ ਨਾ ਕੁਛ ਕਿਸ ਤਰ੍ਹਾਂ ਦੀਆਂ ਟੀਮਾਂ ਭੇਜ ਕੇ। ਹਾਲਾਂਕਿ ਪੰਜਾਬ ਸਰਕਾਰ ਹਮੇਸ਼ਾ ਇਸ ਲੋੜਵੰਦਾਂ ਦੇ ਲੋਕਾਂ ਦੇ ਲਈ ਹਰ ਵਕਤ ਹੋਰ ਕੰਮਾਂ ਨੂੰ ਛੱਡ ਕੇ ਪਹਿਲ ਦੇ ਕੇ ਹਰ ਕੰਮ ਕਰਾਉਣ ਲਈ ਕਰਨ ਲਈ ਤਿਆਰ ਰਹਿੰਦੀ ਹੈ ਤੇ ਕਰਦੀ ਹੈ। ਅੱਜ ਵੀ ਚਾਹੇ ਉਹ ਈ ਕੇ ਵਾਈ ਹੈ, ਉਹਦੇ ਵਿੱਚ ਵੀ ਅਸੀਂ ਆਪਣੇ ਵੱਲੋਂ ਲੱਗੇ ਹੋਏ ਹਾਂ। ਇੱਕ ਕਰੋੜ ਉਨੱਤੀ ਲੱਖ ਲੋਕਾਂ ਤੋਂ ਵੱਧ ਕਰ ਦਿੱਤੀ ਗਈ ਹੈ, ਹੋਰ ਵੀ ਕਰਨ ਵਾਲੀ ਹੈ ਜਿਨ੍ਹਾਂ ਨੂੰ ਲੋੜ ਹੈ। ਉਹਦੇ ਲਈ ਮੈਂ ਇਹ ਵੀ ਕਹਿਣਾ ਕਿ ਸੈਂਟਰ ਦੀ ਸਰਕਾਰ ਨੂੰ ਆਪਣੀ ਮਨਸ਼ਾ ਸਾਫ਼ ਕਰ ਲੈਣੀ ਚਾਹੀਦੀ ਹੈ।